ਨੋਹੋ ਕਲੋਨੀ ਰੋਪੜ ਤੋਂ ਗੁੰਮ ਹੋਏ ਮਾਂ ਅਤੇ ਬੱਚੇ ਦੇ ਪਿਤਾ ਨੂੰ ਜਦੋਂ ਫਿਰੌਤੀ ਮੰਗਣ ਵਾਲਿਆਂ ਦੀ ਆਈ ਕਾਲ, ਤੁਸੀਂ ਆਪ ਹੀ ਸੁਣ ਲਵੋ।
ਵੀਰੇ, ਆਵਾਜ਼ ਆ ਰਹੀ ਆ?
ਹੈਲੋ, ਹਾਂਜੀ ਹਾਂਜੀ ਹਾਂਜੀ, ਬੋਲ ਵੀਰੇ ਬੋਲ। ਹਾਂ, ਆਵਾਜ਼ ਆ ਰਹੀ ਹੈ।
ਮੈਂ ਕਿਹਾ ਵੀਰੇ, ਹਾਂਜੀ ਵੀਰੇ, ਆ ਜਾਓ, ਇੱਥੇ ਹੀ ਖਲੋਤੇ ਆ, ਠੀਕ ਆ। ਬੰਦਾ ਵੀ ਜਿਹੜਾ ਉਹਨਾਂ ਦੇ ਨਾਲ ਆ, ਪਿਸਟਲ ਲੈ ਕੇ ਖਲੋਤਾ ਇੱਥੇ ਹੀ, ਤੇ ਬੱਚਾ ਵੀ, ਬੇਗਮ ਵੀ ਨਾਲ ਹੀ ਖਲੋਤੇ ਨੇ, ਠੀਕ ਆ।
ਮੈਨੂੰ ਫੋਟੋ ਤੇ ਵੀਡੀਓ ਸੈਂਡ ਕਰ। ਮੈਨੂੰ ਫੋਟੋ ਤੇ ਵੀਡੀਓ ਸੈਂਡ ਕਰ ਬੱਚੇ ਦੀ ਯਾਰ।
ਵੀਰੇ, ਉਹਨਾਂ ਦੇ ਨਾਲ ਪੰਜ ਬੰਦੇ ਉਹਨਾਂ ਦੇ ਨਾਲ ਖਲੋਤੇ ਨੇ ਬੱਚੇ ਦੇ ਨਾਲ।
ਤੂੰ ਮੈਨੂੰ ਫੋਟੋ ਤਾਂ ਸੈਂਡ ਕਰ।
ਪਿਸਟਲ ਲੈ ਕੇ ਖਲੋਤੇ ਨੇ ਹੁਣ।
ਤੂੰ ਮੈਨੂੰ ਬੱਚੇ ਦੀ ਫੋਟੋ ਸੈਂਡ ਕਰ।
ਮੇਰੀ ਗੱਲ ਸੁਣ, ਮੈਂ ਉਹਨਾਂ ਕੋਲ ਜਾਣਾ, ਠੀਕ ਆ, ਮੈਂ ਉਹਨਾਂ ਨਾਲ ਗੱਲ ਕਰਦਾ, ਗੱਲ ਕਰਕੇ ਤੁਹਾਨੂੰ ਫਿਰ ਕਾਲ ਕਰਦਾ, ਠੀਕ ਆ?
ਨਾਲੇ ਤੂੰ ਗੱਲ ਕਰਦਾ, ਨਾਲ ਡਰੀ ਜਾਂਦਾ। ਮੈਨੂੰ ਵੀਡੀਓ ਫੋਟੋ ਸੈਂਡ ਕਰ ਉਹਦੀ, ਮੈਨੂੰ ਫੋਟੋ ਸੈਂਡ ਕਰ ਉਹਦੀ।
ਤੇ ਵੀਰੇ, ਮੈਂ ਉਹਨਾਂ ਦੇ ਕੋਲ, ਮੈਂ ਤੈਨੂੰ ਦੱਸ ਤੋਂ ਰਿਹਾ ਕਿ ਪੰਜ ਬੰਦੇ ਖਲੋਤੇ ਨੇ। ਹੁਣ ਜੇ ਮੈਂ ਉਹਨਾਂ ਦੇ ਸਾਹਮਣੇ ਫੋਟੋ ਖਿੱਚਾਂਗਾ ਤਾਂ ਕੀ ਖਿਆਲ ਉਹਨਾਂ ਉਹ ਕੀ
ਜੇ ਤੂੰ ਹੁਣ ਗੱਲ ਕਰਨ ਜਾਏਗਾ, ਫਿਰ ਕੀ ਕਰੇਗਾ? ਹਾਂ।
ਜੇ ਉਹਨਾਂ ਦੇ ਸਾਹਮਣੇ ਮੈਂ ਫੋਟੋ ਖਿੱਚਾਂਗਾ ਵੀਰੇ, ਜੇ ਉਹਨਾਂ ਦੇ ਸਾਹਮਣੇ ਮੈਂ ਫੋਟੋ ਖਿੱਚਾਂਗਾ, ਉਹ ਪੁੱਛਣਗੇ ਕਿਸ ਲਈ ਫੋਟੋ ਖਿੱਚੀ, ਫਿਰ ਮੈਂ ਉਹਨਾਂ ਨੂੰ ਕੀ ਕਹਾਂਗਾ?
ਤੂੰ ਮੈਨੂੰ ਯਾਰ ਉਹਦੀ ਫੋਟੋ ਸੈਂਡ ਕਰ।
ਵੀਰੇ, ਮੇਰੀ ਗੱਲ, ਮੈਂ ਤੁਹਾਨੂੰ ਕੀ ਕਹਿ ਰਿਹਾ, ਕੋਈ ਮਸਲਾ ਨਹੀਂ, ਤੇ ਮੇਰਾ ਵੀ ਹੱਕ ਬਣਦਾ ਸੀ ਤੁਹਾਨੂੰ ਦੱਸਣਾ ਜੋ।
ਚੰਡੀਗੜ੍ਹ ਕਿਹੜੀ ਜਗ੍ਹਾ ਤੇ ਮਿਲੀਏ ਤੈਨੂੰ ਆ ਕੇ? ਮੈਨੂੰ ਚੰਡੀਗੜ੍ਹ ਦੱਸ ਕਿੱਥੇ ਮਿਲਾਂ ਆ ਕੇ ਮੈਂ ਤੈਨੂੰ?
ਚੰਡੀਗੜ੍ਹ ਫੁੱਟਵਾਲ ਵਾਲੇ ਚੌਕ 'ਚ ਆ।
ਇਸ ਸਬੰਧ ਵਿੱਚ ਜਦੋਂ ਘਨੌਲੀ ਚੌਂਕੀ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਤਫਤੀਸ਼ ਜਾਰੀ ਹੈ।